ਬੀਤੀ ਰਾਤ ਗੜ੍ਹਸ਼ੰਕਰ ਦੇ ਨਾਲ ਲੱਗਦੇ ਪਿੰਡ ਟੋਰੋਵਾਲ ਵਿਖੇ ਕੈਂਟਰ ਪਲਟਣ ਨਾਲ ਤਿੰਨ ਵਿਅਕਤੀਆਂ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਉੱਡਣ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਦੀ ਸੰਗਤ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਮੱਥਾ ਟੇਕਣ ਉਪਰੰਤ ਵਾਪਸ ਜਾ ਰਹੇ ਸਨ ਤਾਂ ਪਿੰਡ ਟੋਰੋਵਾਲ ਦੇ ਨਜ਼ਦੀਕ ਕੈਂਟਰ ਦੀ ਬ੍ਰੇਕ ਫੇਲ ਹੋ ਗਈ, ਜਿਸ ਨਾਲ ਕੈਂਟਰ ਪਲਟ ਗਿਆ, ਜਿਸ ਦੇ ਕਾਰਨ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਅਤੇ ਅਨੇਕਾਂ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਸਿਵਲ ਹਸਪਤਾਲ ਗੜ੍ਹਸ਼ੰਕਰ ਤੋਂ ਇਲਾਵਾ ਹੋਰ ਵੀ ਥਾਵਾਂ ਤੇ ਭੇਜਿਆ ਗਿਆ ਹੈ। ਮ੍ਰਿਤਕਾਂ ਵਿੱਚੋਂ ਦੋ ਵਿਅਕਤੀਆਂ ਦੀ ਪਹਿਚਾਣ ਗੁਰਮੁਖ ਸਿੰਘ ਪੁੱਤਰ ਨਜਾਰਾਮ, ਉਮਰ ਪਚਵੰਜਾ ਸਾਲ ਅਤੇ ਨਵਜੋਤ ਕੌਰ ਲਾਡੋ ਪੁੱਤਰੀ ਜਾਗਰ ਸਿੰਘ, ਪਿੰਡ ਉੱਡਣ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਵਜੋਂ ਹੋਈ ਹੈ। ਹੁਸ਼ਿਆਰਪੁਰ ਤੋਂ G B C UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਕਿੱਥੇ ਜਾ ਰਹੇ ਸੀ ਸੰਗਤ?
ਇਹ ਸੰਗਤ ਦਾ ਕਰਾਲਗੜ੍ਹ ਤੋਂ ਜੀ ਆਪਣਾ ਬੱਲਾਂ 'ਚ ਜਾ ਰਹੀ ਸੀਗੀ ਜੀ। ਅਚਾਨਕ ਬ੍ਰੇਕ ਫੇਲ ਹੋਣ ਕਰਕੇ ਗੱਡੀ ਬੇਕੰਟਰੋਲ ਹੋ ਗਈ।
ਇਹ ਗੱਡੀ ਕਿਹੜੀ ਸੀਗੀ ਇਹ?
ਕੈਂਟਰ ਹੈ ਜੀ।
ਅੱਛਾ, ਕਿੰਨੀ ਮਤਲਬ ਸੰਗਤ ਕਿੰਨੀ ਸੀਗੀ?
ਸੰਗਤ ਹੈ ਜੀ ਚਾਲੀ ਪੰਜਾਹ ਬੰਦੇ, ਸੱਠ।
ਤੇ ਇਹਦੇ ਇਹ ਕਿੰਨਾ ਮਤਲਬ ਜ- ਜਾਨੀ ਨੁਕਸਾਨ ਮਤਲਬ?
ਜਾਨੀ ਨੁਕਸਾਨ ਦਾ ਤਿੰਨ ਮੌਤਾਂ ਹੋ ਗਈਆਂ।
ਤੇ ਜ਼ਖਮੀ ਕਿੰਨੇ ਹੈਗੇ ਆ?
ਜ਼ਖਮੀ ਤੁਹਾਡੇ ਸਾਹਮਣੇ ਪਏ ਆ ਜੀ, ਕੁਛ ਪੀਜੀ ਪਏ ਆ, ਤਿੰਨ ਹਸਪਤਾਲ ਪਿੱਛੇ ਪਏ ਆ ਕੁਛ।
ਇਹ ਟੋਰੋਵਾਲ ਕੋਲ ਹੋਇਆ ਹਾਦਸਾ ਜੀ?
ਹਾਂਜੀ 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 ਹਾਂਜੀ।
ਕੈਂਟਰ ਪਲਟ ਗਿਆ।
ਕੈਂਟਰ ਪਲਟ ਗਿਆ ਜੀ।
ਮੇਰਾ ਨਾਮ ਰਾਮ ਸਿੰਘ ਹੈ ਜੀ, ਪਿੰਡ ਉੜਦਨ ਹੈ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ ਜੀ। ਇਹ ਆਪਣਾ ਕਰਾਲਗੜ੍ਹ ਜਾ ਰਹੇ ਤੇ ਜੀ। ਕਰਾਲਗੜ੍ਹ ਤੇ ਆਉਂਦੇ ਹੋਏ ਮੱਥਾ ਟੇਕ ਕੇ ਜੀ ਗੱਡੀ ਆ ਰਹੀ ਸੀ, ਗੱਡੀ ਕੀ ਬ੍ਰੇਕ ਫੇਲ ਹੋਣ ਕਾਰਨ ਤਾਂ ਇਹ ਹਾਦਸਾ ਵਾਪਰਿਆ ਜੀ। ਸਰਕਾਰ ਨੂੰ ਇਹੀ ਕਹਾ ਜੀ, ਗਰੀਬ ਲੋਕ ਹੈ, ਦੇਖੋ ਇਹਨਾਂ ਦਾ ਜੋ ਵੀ ਹੈ ਮਾੜਾ ਮੋਟਾ ਦਵਾਈ ਬੂਟੀ ਆਪਣਾ ਕਰਿਆ ਜਾ ਜੀ। ਇਸ ਦੇ ਉੱਪਰ ਕਿਆ ਕਰ ਸਕਾਂ ਜੀ, ਤਿੰਨ ਮੌਤਾਂ ਹੋ ਗਈਆਂ ਜੀ, ਸਾਨੂੰ ਪਤਾ ਹੀ ਹੈ। ਹਾਂ ਜੀ, ਤਹਿਸੀਲ ਰਾਜਪੁਰਾ, ਪਿੰਡ ਉੜਦਨ ਹੈ ਜੀ ਆਪਣਾ, ਉੜਦਨ ਕੀ ਸੰਗਤ ਹੈ। ਠੀਕ ਹੈ ਜੀ, ਬਾਕੀ ਸਾਰੇ ਸਾਹਮਣਾ ਜੀ, ਦੇਖੋ ਹਸਪਤਾਲ ਦੇ ਵਿੱਚ ਸਾਰੇ ਪਏ ਹੈ ਜੀ। ਇਹ ਮੌਕਾ ਜ਼ਰੂਰ ਹੋਣਾ ਚਾਹੀਦਾ ਹੈ।